ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਦੇ ਵਿੱਚ। ਅੱਜ ਆਪਾਂ ਲੱਗੇ ਹਾਂ ਜੀ ਬਾਂਹ ਦੀ ਮਤਲਬ ਜਿਹੜੀ ਆਪਾਂ ਜੋੜ ਪਾਉਣ ਲਾਉਂਦੇ ਹਾਂ, ਬਾਂਹ ਅਟੈਚ ਕਰਨ ਦਾ ਸੌਖਾ ਤਰੀਕਾ, ਬਾਂਹ ਦੀ ਫਿਟਿੰਗ ਦੀ ਨਿਸ਼ਾਨੀ ਲਾਉਣ ਦਾ ਤਰੀਕਾ ਅਤੇ ਬਾਂਹ ਨੂੰ ਜਿਹੜੀ ਆਪਾਂ ਇੱਥੇ ਕਮੀਜ਼ ਨਾਲ ਫਿਟਿੰਗ ਲਾਉਂਦੇ ਹਾਂ ਆਪਾਂ, ਉਹਨੂੰ ਜੋੜਨ ਦਾ ਸੌਖਾ ਤਰੀਕਾ। ਹਾਂਜੀ, ਆਪਣੀ ਬਾਂਹ ਜਿਹੜੀ ਕਟਿੰਗ ਕੀਤੀ ਹੋਈ ਆ, ਆਪਾਂ ਇਹਦੇ 'ਤੇ ਲੈਸ ਲਾ ਲਈ, ਇੱਦਾਂ ਸਮੋਸਾ ਲੈਸ ਲੱਗੀ ਆ। ਇਹਨੂੰ ਇਸ ਤਰ੍ਹਾਂ ਫੋਲਡ ਕਰਨ ਤੋਂ ਬਾਅਦ ਇਸ ਤਰ੍ਹਾਂ ਫੋਲਡ ਕਰਕੇ ਰੱਖਾਂਗੇ। ਦੋਨੇ ਬਾਹਾਂ ਨੂੰ ਇਸ ਤਰ੍ਹਾਂ ਰੱਖ ਲਾਂਗੇ ਆਪਾਂ ਇਵੇਂ। ਉਸ ਤੋਂ ਬਾਅਦ ਮੂਹਰੀ ਹੈਗੀ ਆ ਜੀ ਚਾਰ ਇੰਚ। ਇੱਥੇ ਆਪਾਂ ਚਾਰ ਤੇ ਨਿਸ਼ਾਨੀ ਲਵਾਂਗੇ ਮੂਹਰੀ ਤੇ। ਆਹ ਚੀਜ਼ ਤੇ ਇੱਥੇ ਲੰਮੀ ਬਾਂਹ, ਇੱਥੇ ਆਹ ਚੀਜ਼ ਤੇ ਆ ਜਾਂਦੀ ਹੈ ਗੁੱਟ ਕੋਲੇ। ਚਾਰ ਇੰਚ ਤੇ ਇੱਥੇ ਨਿਸ਼ਾਨੀ ਲਾ ਦਾਂਗੇ। ਉਸ ਤੋਂ ਬਾਅਦ ਜਿਹੜੀ ਆਪਾਂ ਇੱਥੋਂ ਮੋਢੇ ਦੀ ਨਿਸ਼ਾਨੀ ਲਾਉਣੀ ਆ, ਉਹ ਕਿਵੇਂ ਲਾਉਣੀ ਆ? ਆਪਣਾ ਜਿਹੜਾ ਕਮੀਜ਼ ਆ ਬਿਲਕੁਲ ਰੈਡੀ ਕੀਤਾ ਹੋਇਆ ਵਾ, ਕਾਟ ਕੁੱਟ ਪਾ ਕੇ ਜਮਾ ਰੈਡੀ ਕੀਤਾ ਆਪਣਾ। ਇਹਨੂੰ ਆਪਾਂ ਕਿਵੇਂ ਮਿਲ ਮਿਣਾਂਗੇ? ਆਪਾਂ ਇਸ ਤਰ੍ਹਾਂ ਇਹਨੂੰ ਖੋਲ ਲਾਂਗੇ। ਆਹ ਆਪਣੇ ਮੋਢੇ ਆ, ਇਸ ਤਰ੍ਹਾਂ ਆਪਾਂ ਆ ਮੋਢੇ ਵਾਲੀ ਸਿਉਣ ਤੇ ਜਿਹੜੀ ਆ ਫਿਟਿੰਗ ਵਾਲੀ ਸਿਉਣ, ਇਹਨੂੰ ਆਪਾਂ ਇਸ ਤਰ੍ਹਾਂ ਮਿਣ ਲਾਂਗੇ। ਇਸ ਤਰ੍ਹਾਂ ਰੱਖ ਕੇ ਫਿਰ ਇਹਨੂੰ ਆਪਾਂ ਐਵੇਂ ਮਿਣਾਂਗੇ। ਇਹ ਜਿਹੜਾ ਆਪਣਾ ਮੋਢਾ ਹੈ ਜੀ ਸਾਢੇ ਅੱਠ, ਐਵੇਂ ਐਵੇਂ। ਜੇ ਆਪਾਂ ਦੂਸਰੇ ਲੋਟ ਮਿਣਨੀ ਆ ਤਾਂ ਉਹ ਆਪਾਂ ਐਵੇਂ ਵੀ ਮਿਣ ਸਕਦੇ ਹਾਂ। ਆਹ ਚੀਜ਼ ਆਪਾਂ ਇੱਥੋਂ ਬਰਾਬਰ ਰੱਖਣੀ ਆ, ਇੱਥੋਂ ਐਂ ਰੱਖ ਕੇ ਐਂ ਜਾ ਕੇ ਇੱਧਰ ਵੀ ਆ ਸਾਢੇ ਅੱਠ ਆ ਇਹਦੇ, ਠੀਕ ਆ। ਉਸ ਤੋਂ ਬਾਅਦ ਹੁਣ ਆਪਾਂ ਨਿਸ਼ਾਨੀ ਕਿਵੇਂ ਲਾਵਾਂਗੇ? ਆਪਾਂ ਸਾਢੇ ਅੱਠ 'ਤੇ ਵੀ ਨਿਸ਼ਾਨੀ ਇਸ ਤਰ੍ਹਾਂ ਲਾ ਸਕਦੇ ਹਾਂ। ਇੱਥੋਂ ਲਾ ਕੇ ਆਪਾਂ ਸਾਢੇ ਅੱਠ 'ਤੇ ਪਹਿਲਾਂ ਹੀ ਆਪਾਂ ਜਦੋਂ ਮਤਲਬ ਕੀਤਾ ਸੀ ਕੱਟ ਲੱਗਿਆ ਹੋਇਆ ਵਾ। ਫਿਰ ਆਪਾਂ ਮਿਣ ਕੇ ਵੀ ਲਾ ਸਕਦੇ ਹਾਂ ਕਿ ਆਪਣੀ ਜਿਹੜੀ ਆਹ ਚੀਜ਼ ਵੱਧ ਘੱਟ ਨਾ ਨਿਕਲੇ। ਉਹ ਆਪਾਂ ਕਿਵੇਂ ਮਿਣਾਂਗੇ? ਇਸ ਤਰ੍ਹਾਂ ਇੱਥੋਂ ਆਪਾਂ ਰੱਖਾਂਗੇ, ਆਪਾਂ ਇੱਥੇ ਐਵੇਂ ਲਾਉਣਾ ਵਾ। ਇਸ ਤਰ੍ਹਾਂ ਆਪਾਂ ਕਮੀਜ਼ ਨੂੰ ਰੱਖਾਂਗੇ, ਆ ਕਮੀਜ਼ ਫੜਾਂਗੇ, ਇਸ ਤਰ੍ਹਾਂ ਇੱਥੋਂ ਆਪਾਂ ਲਾਵਾਂਗੇ ਤੇ ਇੱਥੋਂ ਆਏਂ ਆਪਾਂ ਆਏਂ ਮਿਣਾ ਐਂ ਲਾਵਾਂਗੇ ਇੱਥੇ ਦੀ, ਠੀਕ ਆ। ਜੇ ਤੁਸੀਂ ਉਵੇਂ ਲਾਉਣਾ ਤਾਂ ਉਵੇਂ ਵੀ ਲਾ ਸਕਦੇ ਹੋ। ਇਹ ਮਿਣਨ ਦੇ ਕਈ ਤਰੀਕੇ ਹੁੰਦੇ ਆ। ਆਪਣੀ ਉੱਥੇ ਸਾਢੇ ਅੱਠ 'ਤੇ ਹੀ ਆਇਆ, ਠੀਕ ਆ। ਆਪਾਂ ਹੁਣ ਇੱਥੇ ਨਿਸ਼ਾਨੀ ਲਾਵਾਂਗੇ।
ਇਸ ਤਰ੍ਹਾਂ ਦਾ ਆਪਾਂ ਜਿਹੜਾ ਮਤਲਬ ਜਿਹਦੇ ਨਾਲ ਆਪਾਂ ਪਲਾਜ਼ੋ ਦੀ ਕਟਿੰਗ ਕਰਦੇ ਹਾਂ, ਇਸ ਤਰ੍ਹਾਂ ਦੇ ਸਕੇਲ ਨਾਲ ਆਪਾਂ ਰੱਖਾਂਗੇ। ਐਵੇਂ ਲੈ ਕੇ ਆਪਾਂ ਇਹ ਨਿਸ਼ਾਨੀ ਲਾ ਦਾਂਗੇ। ਇਹਦੇ ਨਾਲ ਆਪਣੀ ਬਾਂਹ ਦੀ ਬਿਲਕੁਲ ਸ਼ੇਪ ਵਧੀਆ ਵਧੀਆ ਆਉਂਦੀ ਆ, ਠੀਕ ਆ। ਉਸ ਤੋਂ ਬਾਅਦ ਆਪਾਂ ਮਾਰਜਨ ਜਿੰਨਾ ਵੀ ਰੱਖਣਾ। ਇੱਥੇ ਹੁਣ ਆਪਾਂ ਆਹ ਆਪਣੀ ਹੈਗੀ ਆ ਸਿਲਾਈ ਵਾਲੀ, ਜਿੱਥੇ ਆਪਾਂ ਸਿਉਣ ਮਾਰਨੀ ਆ, ਆਹ ਜਿਹੜਾ ਆਪਾਂ ਇੱਕ ਮਾਰਜਨ ਰੱਖਿਆ ਵਾ। ਅਤੇ ਇੱਕ ਚੱਕਰ ਹੋਰ ਪੈਂਦਾ ਜਦੋਂ ਮਤਲਬ ਕਈ ਭੈਣਾਂ ਕੀ ਕਰਦੀਆਂ, ਜਦੋਂ ਪਹਿਲਾਂ ਹੀ ਕਾਟ ਪਾ ਦਿੰਦੀਆਂ ਹੈ ਨਾ, ਉਹ ਕਾਟ ਜਦੋਂ ਬਾਅਦ 'ਚ ਬਾਹਾਂ ਆਪਾਂ ਅਟੈਚ ਕਰਦੇ ਹਾਂ ਕਮੀਜ਼ ਦੇ ਨਾਲ ਤਾਂ ਉਹ ਵੱਧ ਘੱਟ ਹੋ ਜਾਂਦੀ ਆ। ਇੱਕੋ ਸਾਈਡ 'ਤੇ ਕਈ ਵਾਰੀ ਦੋਨਾਂ ਪਾਸੇ ਕਾਟ ਪੈ ਜਾਂਦੀ ਆ। ਤਾਂ ਉਹਦਾ ਸੌਖਾ ਤਰੀਕਾ ਆਪਾਂ ਤੁਹਾਨੂੰ ਦੱਸਦੇ ਹਾਂ। ਪਹਿਲਾਂ ਆਪਾਂ ਸਿਉਣ ਮਾਰਦੇ ਹਾਂ। ਹਾਂਜੀ, ਜਿਹੜੀ ਆਪਣੀ ਆ ਸਿਉਣ ਵੱਜ ਗਈ, ਹੁਣ ਆਪਾਂ ਬਾਹਾਂ 'ਤੇ ਦੋਨਾਂ ਬਾਹਾਂ 'ਤੇ ਸਿਉਣ ਮਾਰ ਲਈ। ਕਾਟ ਜਿਹੜੀ ਆਪਾਂ ਪਾਉਂਦੇ ਹਾਂ, ਉਹਦਾ ਪਾਉਣ ਦਾ ਸੌਖਾ ਤਰੀਕਾ, ਕਈ ਵਾਰੀ ਆਪਾਂ ਐਂ ਹੁੰਦਾ ਵੀ ਆਪਾਂ ਪਹਿਲਾਂ ਪਾ ਲੈਂਦੇ ਹਾਂ, ਉਹ ਫਿਰ ਸਿੱਧਾ ਪੁੱਠਾ ਕਈ ਇੱਕੋ ਵਾਰੀ 'ਚ ਹੀ ਆਪਾਂ ਸਿਉਂਦੇ ਨੇ, ਉਹ ਪਤਾ ਨਹੀਂ ਲੱਗਦਾ ਕਿ ਕਿਹੜਾ ਸਹੀ ਹੈ ਅਤੇ ਕਿਹੜਾ ਹੈ ਨਾ ਗਲਤ ਆ, ਵੀ ਕਿਹੜਾ ਸਿੱਧਾ ਕਿਹੜਾ ਪੁੱਠਾ। ਪਹਿਲਾਂ ਤੁਸੀਂ ਇਸ ਤਰ੍ਹਾਂ ਬਾਂਹ ਨੂੰ ਰੱਖ ਲਿਓ ਇਸ ਤਰ੍ਹਾਂ, ਅਤੇ ਦੂਸਰੀ ਬਾਂਹ ਨੂੰ ਐਵੇਂ ਨਹੀਂ ਰੱਖਣਾ ਆਪਾਂ, ਦੂਸਰੀ ਬਾਂਹ ਨੂੰ ਐਵੇਂ ਰੱਖ ਦਾਂਗੇ ਇਹਦੇ ਸਾਹਮਣੇ ਕਰਕੇ, ਇੱਦਾਂ ਦੋਵਾਂ ਬਾਹਾਂ ਨੂੰ ਇੱਕ ਦੂਜੇ ਦੇ ਸਾਹਮਣੇ ਰੱਖਾਂਗੇ। ਉਸ ਤੋਂ ਬਾਅਦ ਜਦੋਂ ਕਾਟ ਪਾਉਣ ਲੱਗੇ, ਇਹਦੀ ਆਪਾਂ ਇੱਧਰ ਨੂੰ ਕਾਟ ਪਾਵਾਂਗੇ, ਇਹਦੀ ਇੱਧਰ ਨੂੰ ਪਾਵਾਂਗੇ, ਦੋਨੇ ਇੱਕ ਦੂਜੇ ਦੇ ਸਾਹਮਣੇ ਆਹਮੋ ਸਾਹਮਣੇ ਹੋ ਗਏ। ਸੌਖਾ ਤਰੀਕਾ ਪਾਉਣ ਦਾ ਕਾਟ, ਜੇ ਬਾਈ ਚਾਂਸ ਤੁਸੀਂ ਮਤਲਬ ਭੁੱਲ ਜਾਂਦੇ ਹੋ ਤਾਂ, ਠੀਕ ਆ। ਇਹ ਆਪਣੀ ਇੱਧਰਲੀ ਕਾਟ ਹੋ ਗਈ, ਹੁਣ ਆਪਾਂ ਇੱਧਰਲੀ ਪਾਵਾਂਗੇ। ਦੋਨੇ ਬਰਾਬਰ ਆ, ਦੇਖੋ ਆਪਣੀ, ਇਹ ਨਹੀਂ ਹੈ ਕਿ ਮੇਰੀ ਪਹਿਲਾਂ ਪਾਈ ਹੋਈ ਆ, ਦੋਨੇ ਬਰਾਬਰ ਆ ਆਪਣੀ। ਆਹਮੋ ਸਾਹਮਣੇ ਹੋ ਗਈ ਨਾ ਹੁਣ ਆਪਣੀ, ਇੱਕ ਉੱਧਰਲੀ ਸਾਈਡ ਕਾਟ ਪੈ ਗਈ, ਇੱਕ ਆਪਣੀ ਇੱਧਰਲੀ ਬਾਂਹ 'ਤੇ, ਇੱਕ ਆਪਣੀ। ਜਦੋਂ ਹੁਣ ਆਪਾਂ ਇਹਨੂੰ ਸਿੱਧਾ ਕਰਾਂਗੇ ਦੋਨੇ ਹੋ ਜਾਣਗੇ। ਹੁਣ ਇਹ ਆਪਣੀ ਜਿਹੜੀ ਬਾਂਹ ਆਪਾਂ ਪਹਿਲਾਂ ਇਹਨੂੰ ਸਿੱਧਾ ਕਰਾਂਗੇ, ਇਸ ਤਰ੍ਹਾਂ ਬਾਂਹ ਸਿੱਧੀ ਕਰਕੇ ਆਪਾਂ ਵਿੱਚ ਜੋੜਦੇ ਹੁੰਦੇ ਹਾਂ। ਇੱਧਰਲੇ ਪਾਸੇ ਕਾਟ ਆ ਹੁਣ ਆਪਣੀ, ਠੀਕ ਆ। ਹੁਣ ਇਹ ਆਪਣੇ ਪਾਸ ਆਊਗਾ, ਜਦੋਂ ਆਪਾਂ ਇਹਨੂੰ ਐਵੇਂ ਕਰਾਂਗੇ, ਆਹ ਸਿਉਣ ਆ ਗਈ ਆਪਣੀ, ਆਹ ਜਿੱਧਰ ਆਪਣਾ ਇੱਧਰਲੇ ਪਾਸੇ ਆਪਣੀ ਕਾਟ ਪਾਈ ਹੋਈ ਆ, ਇਹਨੂੰ ਵਿੱਚ ਪਾ ਕੇ ਐਵੇਂ ਕਾਟ ਇੱਧਰ ਆਊਗੀ ਇਹ।
ਆਹ ਪਾਸਾ ਆਪਣਾ ਇੱਧਰਲੇ ਪਾਸੇ ਆਊਗਾ, ਠੀਕ ਆ। ਪਹਿਲਾਂ ਇਹਨੂੰ ਸਿੱਧੀ ਕੀਤਾ ਬਾਂਹ ਨੂੰ ਆਪਾਂ, ਫਿਰ ਉਸ ਤੋਂ ਬਾਅਦ ਕਮੀਜ਼ ਨੂੰ ਵਿਛਾਇਆ ਆਪਾਂ। ਉਸ ਤੋਂ ਬਾਅਦ ਆਪਾਂ ਦੇਖਿਆ ਇੱਧਰ ਕਾਟ ਪਾਈ ਹੋਈ ਆ, ਕਿਉਂਕਿ ਜੇ ਹੁਣ ਆਪਾਂ ਇਹਨੂੰ ਇੱਧਰਲੀ ਸਾਈਡ ਕਰਦੇ ਆ, ਦੇਖੋ ਜੀ ਇੱਧਰਲੀ ਸਾਈਡ ਕਰਦੇ ਆ ਤਾਂ ਇਹਨੂੰ ਵਿੱਚ ਪਾਵਾਂਗੇ ਤਾਂ ਆਹ ਚੀਜ਼ ਫਿਰ ਕਾਟ ਥੱਲੇ ਚਲੀ ਗਈ, ਉਹ ਮਗਰ ਚਲੀ ਜਾਣੀ ਹੈ ਨਾ, ਤਾਂ ਆਪਣੀ ਉੱਪਰਲੀ ਸਾਈਡ ਆ ਜਾਣੀ ਹੈ, ਤਾਂ ਇਹ ਆਪਣੀ ਗਲਤ ਹੋ ਜੂਗੀ। ਇਸ ਕਰਕੇ ਇਹ ਆਪਣੀ ਇਹ ਹੁਣ ਆਪਾਂ ਇਸ ਤਰ੍ਹਾਂ ਕਰਕੇ ਜੋੜਾਂਗੇ। ਹੁਣ ਆਪਾਂ ਤੁਹਾਨੂੰ ਜੋੜ ਕੇ ਦਿਖਾਉਂਦੇ ਹਾਂ। ਹਾਂਜੀ, ਹੁਣ ਆਪਣਾ ਜਿਹੜਾ ਕਮੀਜ਼ ਆ ਤੇ ਹੁਣ ਬਾਂਹ ਅਟੈਚ ਕਰਾਂਗੇ। ਇੱਧਰਲੇ ਪਾਸੇ ਆਪਣੀ ਜਿਹੜੀ ਕਾਟ ਆ ਤੇ ਇੱਧਰੋਂ ਆਪਣੀ ਇੱਧਰ ਕਾਟ ਆ, ਇਹਨੂੰ ਆਪਾਂ ਬਾਂਹ ਨੂੰ ਐਵੇਂ ਸਿੱਧਾ ਇਹਦੇ ਕਮੀਜ਼ ਦੇ ਵਿੱਚ ਇਸ ਤਰ੍ਹਾਂ ਪਾਵਾਂਗੇ। ਇਸ ਤਰ੍ਹਾਂ ਫੜ ਕੇ ਜਿਹੜੀ ਆਪਣੀ ਆ ਸਿਉਣ ਆ, ਸਿਉਣ ਆਪਾਂ ਸਿਉਣ ਮਿਲਾਵਾਂਗੇ। ਉਸ ਤੋਂ ਬਾਅਦ ਆਪਣੀ ਇਹਦੇ ਮੋਢੇ ਨਾਲ ਇਸ ਤਰ੍ਹਾਂ ਇਹਨੂੰ ਸੈੱਟ ਕਰ ਲਾਂਗੇ, ਠੀਕ ਆ। ਆ ਆਪਣੀ ਕਾਟ, ਇੱਧਰਲੀ ਕਾਟ ਤੇ ਫਰੰਟ ਕਾਟ ਦੋਨੇ ਕਾਟ ਆ ਗਈਆਂ, ਬਾਂਹ ਦੀ ਕਾਟ ਵੀ ਆ ਗਈ, ਕਮੀਜ਼ ਦੀ ਕਾਟ ਵੀ ਆ ਗਈ, ਆਪਣੇ ਬੈਕ ਸਾਈਡ ਹੋ ਗਈ, ਠੀਕ ਆ ਜੀ। ਐਵੇਂ ਆਪਾਂ ਨਾਲ ਜੋੜਦੇ ਜੋੜਦੇ ਸਿਉਣ ਮਾਰਦੇ ਜਾਵਾਂਗੇ। ਆ ਹੁਣ ਆਪਣਾ ਇੱਥੇ ਸੈਂਟਰ ਸੀਗਾ, ਆਪਾਂ ਇੱਥੋਂ ਇਹਦੀ ਕਾਟ ਪਾਉਣੀ ਸ਼ੁਰੂ ਕੀਤੀ ਸੀ, ਇਹਦੀ ਆਪਣਾ ਸੈਂਟਰ ਨਾਲ ਸੈਂਟਰ ਮਿਲ ਗਿਆ। ਤੁਸੀਂ ਚਾਹੋ ਤਾਂ ਇੱਥੇ ਛੋਟਾ ਜਿਹਾ ਕੱਟ ਲਾ ਸਕਦੇ ਹੋ, ਉਹਦੇ ਨਾਲ ਤੁਹਾਨੂੰ ਪਤਾ ਲੱਗ ਜੂਗਾ ਕਿ ਤੁਹਾਡੀ ਜਿਹੜੀ ਆ ਬਿਲਕੁਲ ਸਹੀ ਆਉਂਦੀ ਆ, ਤੇ ਬਿਲਕੁਲ ਵਾਧ ਘੱਟ ਨਹੀਂ ਆਈ, ਐਵੇਂ ਜਮਾਂ ਸਹੀ ਸਹੀ ਆਈ ਆ। ਆਹ ਦੇਖੋ ਜੀ, ਇਹਦੀ ਹੁਣ ਆਪਾਂ ਇਹਨੂੰ ਪੂਰੀ ਕਰ ਲਿਆ। ਦੇਖੋ ਨਾ ਤਾਂ ਕੋਈ ਵਾਲ ਪਿਆ ਵਾ, ਬਿਲਕੁਲ ਆਦੇ ਜਮਾਂ ਸਹੀ ਸਹੀ ਆਇਆ। ਦੇਖੋ ਸਫਾਈ ਦੇ ਨਾਲ ਆਪਾਂ ਜਿਹੜੀ ਇਹ ਲਾਉਣੀ ਆ ਸਿਉਣ ਦੇ, ਬਿਲਕੁਲ ਵੀ ਆਪਣਾ ਵਾਲ ਨਹੀਂ ਪਿਆ। ਆਪਣਾ ਮਗਰਲਾ ਪਾਸਾ ਹੋ ਗਿਆ, ਆਪਣਾ ਮੂਹਰਲਾ ਪਾਸਾ ਹੋ ਗਿਆ, ਠੀਕ ਆ ਜੀ। ਹੁਣ ਆਪਾਂ ਜਿਹੜੀ ਆਪਾਂ ਦੂਸਰੀ ਬਾਂਹ ਨੂੰ ਜੋੜਾਂਗੇ। ਹੁਣ ਆਪਣੀ ਆ ਜਿਹੜੀ ਆ ਇੱਧਰਲੀ ਕਾਟ ਆ ਦੂਸਰੇ ਪਾਸੇ ਵਾਲੀ, ਤੇ ਆਪਣੀ ਹੁਣ ਆਪਾਂ ਇਹਨੂੰ ਬਾਂਹ ਨੂੰ ਸਿੱਧਾ ਕਰਾਂਗੇ। ਆਪਾਂ ਇਸ ਲੋਟ ਪਾਈ ਸੀ ਨਾ, ਹੁਣ ਇਹਨੂੰ ਆਪਾਂ ਬਾਂਹ ਨੂੰ ਸਿੱਧਾ ਕਰਾਂਗੇ। ਮੈਂ ਜੇ ਬਾਈ ਚਾਂਸ ਉਵੇਂ ਵੀ ਤੁਹਾਨੂੰ ਕੋਈ ਦਿੱਕਤ ਆਉਂਦੀ ਆ, ਉਵੇਂ ਵੀ ਨਹੀਂ ਪਤਾ ਲੱਗਦਾ, ਤਾਂ ਪਹਿਲਾਂ ਬਾਂਹ ਨੂੰ ਐਵੇਂ ਸਿੱਧਾ ਕਰਕੇ ਉਸ ਤੋਂ ਬਾਅਦ ਇਹਨੂੰ ਇਸ ਤਰ੍ਹਾਂ ਮਿਣ ਲਿਆ ਕਰੋ ਕਿ ਹੁਣ ਜਿਵੇਂ ਆਪਾਂ ਇਹਨੂੰ ਇਸ ਇਸ ਸਾਈਡ ਰੱਖਣਾ ਨਾ, ਤਾਂ ਇੱਧਰੋਂ ਐਂ ਪਾ ਸਕਦੇ ਹਾਂ, ਠੀਕ ਆ। ਅਗਰ ਤੁਹਾਨੂੰ ਉਵੇਂ ਦਿੱਕਤ ਆਉਂਦੀ ਹੈ, ਆਹ ਹੁਣ ਆਪਣੀ ਆ ਇੱਧਰ ਬਿਲਕੁਲ ਆਪਾਂ ਇੱਥੋਂ ਇੱਥੋਂ ਹੀ ਮਿਣ ਸਕਦੇ ਹਾਂ, ਆਪਾਂ ਨੂੰ ਪਤਾ ਲੱਗ ਜੂਗਾ ਕਿ ਬਿਲਕੁਲ ਆਪਣੀ ਬਰਾਬਰ ਆਊਗੀ, ਠੀਕ ਆ। ਇਹਨੂੰ ਆਪਾਂ ਬਾਂਹ ਇਹਦੀ ਕਮੀਜ਼ ਦੇ ਵਿੱਚ ਪਾਤੀ ਇਹਦੇ ਤੇ ਐਂ ਇੱਥੋਂ ਸਿਉਣ ਨਾਲ ਸਿਉਣ ਲਾ ਕੇ ਇਹਨੂੰ ਆਪਾਂ ਸੈੱਟ ਕਰਾਂਗੇ ਇਸ ਤਰ੍ਹਾਂ। ਅਗਰ ਤੁਸੀਂ ਚਾਹੋ ਤਾਂ ਇਹਦੇ ਇੱਥੇ ਆਪਣਾ ਸੈਂਟਰ ਆਉਂਦਾ, ਇੱਥੇ ਛੋਟਾ ਜਿਹਾ ਕੱਟ ਲਾ ਸਕਦੇ ਹੋ। ਇਹਦੇ ਨਾਲ ਜਦੋਂ ਆਪਾਂ ਸਿਉਣ ਲਾਉਂਦੇ ਹਾਂ ਤਾਂ ਆਪਾਂ ਨੂੰ ਪ੍ਰੋਬਲਮ ਨਹੀਂ ਆਉਂਦੀ ਕੋਈ, ਪਤਾ ਲੱਗ ਜਾਂਦਾ ਕਿ ਆਪਣੀ ਜਿਹੜੀ ਸੈਂਟਰ ਦੇ ਵਿੱਚ ਆ, ਠੀਕ ਆ। ਹਾਂਜੀ, ਕੋਈ ਵਲ ਨਹੀਂ ਪੈਂਦਾ ਆਪਣੀ, ਬਿਲਕੁਲ ਸਹੀ ਸਹੀ ਆਊਗੀ ਆਪਣੀ ਇਹਦੇ ਬਾਂਹ, ਕਦੇ ਵੀ ਵਲ ਨਹੀਂ ਪਊਗਾ ਤੁਹਾਡੇ ਐਵੇਂ। ਅਤੇ ਆਪਾਂ ਕੋਈ ਇਹਦੇ 'ਚ ਇੱਕ ਹੋਰ ਚੀਜ਼ ਦੇਖਣੀ ਹੈ ਕਿ ਆਪਣਾ ਬਿਲਕੁਲ ਖਿੱਚ ਕੇ ਨਹੀਂ ਲਾਉਣਾ ਹੈ। ਇਹ ਨਹੀਂ ਹੈ ਵੀ ਆਪਾਂ ਕੱਪੜਾ ਬਿਲਕੁਲ ਖਿੱਚ ਖਿੱਚ ਕੇ ਲਾਈ ਚੱਲੀਏ, ਬਰਾਬਰ ਜਿਹਾ ਰੱਖਣਾ ਵਾ, ਕਿਉਂਕਿ ਜਿੰਨਾ ਆਪਾਂ ਕੱਪੜਾ ਖਿੱਚ ਕੇ ਲਾਵਾਂਗੇ ਤਾਂ ਉਨੇ ਵਲ ਪੈਣਗੇ ਵਿੱਚ। ਹਾਂਜੀ, ਆਪਣੀ ਜਿਹੜੀ ਆ ਆ ਵੀ ਬਾਂਹ ਪੂਰੀ ਹੋ ਗਈ। ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਫਾਈਨਲ। ਹਾਂਜੀ, ਦੇਖੋ ਬਿਲਕੁਲ ਵਲ ਨਹੀਂ ਪਿਆ ਆਪਣੀ, ਬਿਲਕੁਲ ਸਾਫ਼ ਸਾਫ਼ ਆਦੇ ਸਫਾਈ ਦੇ ਵਿੱਚ ਲੱਗੀ ਆ, ਦੇਖੋ, ਤੇ ਕਾਟ ਨਾਲ ਕਾਟ ਮਿਲ ਗਈ ਆਪਣੀ, ਠੀਕ ਆ ਜੀ। ਤੇ ਬਾਕੀ ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। Thank you for watching.